ਇਹਦਾ ਅਠਾਰਾਂ ਕੁ ਕਿਲੋ ਦੁੱਧ ਹੈਗਾ ਜੀ।
ਠੀਕ ਹੈ।
ਜੀ ਉਹ ਕੱਟੀ ਬਹੁਤ ਐਦੂ ਜ਼ਿਆਦਾ ਤਕੜੀ ਸੀਗੀ ਜੀ।
ਠੀਕ ਹੈ।
ਹਾਂਜੀ, ਇਹ ਮੈਂ ਕੱਟੀ ਦੇ ਮਾਰੇ ਨੇ ਥੋੜਾ ਜਿਹਾ, ਸਿੱਧੇ ਤਾਂ ਸਿੰਗ ਵੱਡੇ ਜੇ ਜਿਹੜੀਆਂ ਜੇ ਪਹਿਲਾਂ ਤੋਂ ਵੀਹ ਬਾਈ ਸਾਲਾਂ ਦਾ, ਪੱਚੀ ਸਾਲਾਂ ਦਾ ਰਵਾ ਜੀ ਸਾਡੇ ਕੋਲੇ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਪਿੰਡ ਰਾਇਕੇ ਕਲਾਂ ਦੇ ਵਿੱਚ ਪਹੁੰਚੇ ਹੋਏ ਹੈਗੇ। ਅੱਜ ਨਾ ਆਪਾਂ ਤੁਹਾਨੂੰ ਬਾਈ ਗੁਰਦੇਵ ਦੇ ਪਸ਼ੂ ਦਿਖਾਵਾਂਗੇ। ਜਿਹੜੀ ਮੇਨ ਵੀਡੀਓ ਰਹੂਗੀ ਨਾ, ਆਹ ਜਿਹੜਾ ਸਾਹਮਣੇ ਸਕਰੀਨ ਤੇ ਤੁਹਾਨੂੰ ਝੋਟਾ ਦਿਖਾਈ ਦੇਈ ਜਾਂਦਾ ਹੈਗਾ, ਇਸ ਦੀ ਵੀਡੀਓ ਮੇਨ ਹੈ। ਬਾਕੀ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ ਹਨਾ, ਇੱਕ ਆਹ ਕੱਟੀ ਆ ਗਈ ਦੇਖੋ ਤੁਸੀਂ ਹਨਾ, ਇਹ ਵੀ ਜਿਹੜੀ ਹੈਗੀ ਹੈ ਨਾ ਉਮਰ ਤਾਂ ਬਾਹਲੀ ਛੋਟੀ ਆ, ਪਰ ਯਾਰ ਐਂ ਲੱਗਦੀ ਹੈ ਜਿਵੇਂ ਵੀ ਹੁਣੀ ਸਾਲ ਦੀ ਕੱਟੀ ਹੁੰਦੀ ਹੈ। ਇਹ ਕੱਟੀ ਕਿਵੇਂ ਲੱਗੀ, ਬਾਕੀ ਆਜੋ ਆਪਾਂ ਨਾ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ ਇਸ ਝੋਟੇ ਬਾਰੇ ਕੀ ਜਾਣਕਾਰੀ ਦਿੰਦੇ ਆ। ਬਾਕੀ ਜੇ ਤੁਹਾਨੂੰ ਝੋਟਾ ਚੰਗਾ ਲੱਗਿਆ ਨਾ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਗੁਰਦੇਵ ਸਿੰਘ ਹੈ ਜੀ, ਪਿੰਡ ਰਾਇਕੇ ਕਲਾਂ ਜੀ,
ਠੀਕ ਹੈ, ਰਾਇਕੇ ਕਲਾਂ ਪਿੰਡ ਆ ਗਿਆ ਤੇ ਜ਼ਿਲ੍ਹਾ ਠੀਕ ਹੈ,
ਬਠਿੰਡਾ ਜੀ, ਬਾਦਲ ਦੇ ਨੇੜੇ ਹੈ ਜੀ, ਗਿੱਦੜਬਾਹਾ ਦੇ ਨੇੜੇ।
ਠੀਕ ਹੈ, ਗਿੱਦੜਬਾਹਾ ਦੇ ਕੋਲੇ ਰਹਿ ਗਿਆ।
ਹਾਂ, ਦਸ ਕਿਲੋਮੀਟਰ।
ਇਹ ਰਾਇਕੇ ਕਲਾਂ ਉਹੀ ਆ ਗਿਆ ਜਿਹੜਾ ਜਿੱਥੇ ਪਿਛਲੇ ਸਾਲ ਜੇ ਆਪਾਂ ਗੱਲ ਕਰ ਲਈਏ ਬਿਮਾਰੀ ਵਾਲੀ ਹਨਾ, ਇਸੇ ਪਿੰਡ 'ਚ ਸੀਗੀ ਵੱਧ।
ਹਾਂ ਜੀ, ਹਾਂ ਜੀ, ਪਸ਼ੂਆਂ ਨੂੰ ਬਿਮਾਰੀ। ਹਾਂ ਜੀ, ਹਾਂ ਜੀ, ਹਾਂ ਜੀ, ਇੱਥੇ ਹੀ ਸੀ।
ਠੀਕ ਹੈ। ਗੁਰਦੇਵ ਬਾਈ, ਹੁਣ ਜਿਹੜੀ ਆਪਾਂ ਮੇਨ ਵੀਡੀਓ ਆ ਗਈ ਤੇਰੇ ਝੋਟੇ ਦੀ ਹਨਾ, ਇਹ ਪਹਿਲਾਂ ਮੈਨੂੰ ਝੋਟਾ ਦਾ ਐਂ ਦੱਸ ਵੀ ਇਹ ਝੋਟਾ ਜਿਹੜਾ ਹੈਗਾ ਹਨਾ ਕਿਹੜੇ ਟੀਕੇ ਦਾ?
ਹਾਂ ਜੀ,
ਇਹ
ਇਹ ਐਮ ਉਨੱਤੀ ਦਾ ਕੱਟਾ ਜੀ।
ਐਮ ਉਨੱਤੀ ਦਾ।
ਹਾਂਜੀ,
ਠੀਕ ਆ। ਤੇ ਇਹਦੀ ਮਾਂ ਕਿਹੜੀ ਆ ਫਿਰ?
ਇਹਦੀ ਮਾਂ ਕੋਲ ਹੀ ਖੜੀ ਹੈ ਜੀ।
ਅੱਛਾ, ਆ ਇਹਦੀ ਮਾਂ ਆ ਗਈ। ਇਹਦਾ ਫਿਰ ਦੁੱਧ ਬਾਈ?
ਇਹਦਾ ਅਠਾਰਾਂ ਕੁ ਕਿਲੋ ਦੁੱਧ ਹੈਗਾ ਜੀ।
ਠੀਕ ਆ, ਅਠਾਰਾਂ ਕਿਲੋ ਦੁੱਧ।
ਹਾਂਜੀ,
ਤੇ ਹੁਣ ਇਹਦੀ ਕੱਟੇ ਦੀ ਉਮਰ ਕਿੰਨੀ ਹੋ ਗਈ ਫਿਰ?
ਇਹ ਕੱਟਾ ਜੀ ਸਾਢੇ ਕੁ ਚਾਰ ਸਾਲ ਦਾ ਹੋ ਗਿਆ ਜੀ।
ਸਾਢੇ ਕੁ ਚਾਰ ਸਾਲ ਦਾ।
ਹਾਂਜੀ,
ਠੀਕ ਆ। ਹੁਣ ਤੇਰੀ ਮੱਝ ਜਿਹੜੀ ਇਹ ਕਿੰਨੇਵੇਂ ਸੂਏਗੀ?
ਇਹ ਹੁਣ ਜੀ ਪੰਜਵੇਂ ਸੂਏ ਸੂਗੀ ਜੀ।
ਪੰਜਵੇਂ ਸੂਏ। ਤੇ ਇਹ ਬੱਚਾ ਕਿਹੜੇ ਸੂਏ ਦਾ?
ਹਾਂਜੀ,
ਇਹ
ਇਹ ਜੀ ਦੂਜੇ ਸੂਏ ਦਾ ਜੀ।
ਦੂਜੇ ਸੂਏ ਦਾ।
ਹਾਂਜੀ,
ਠੀਕ ਹੈ। ਤੇ ਮੰਨ ਕੇ ਚੱਲ ਗਏ ਹੁਣ ਇਸ ਦਾ ਰਿਕਾਰਡ ਜਿਹੜਾ ਹੈਗਾ ਵੈਸੇ ਤਾਂ ਹੋਇਆ ਨਹੀਂ ਹੈਗਾ ਮੱਝ ਦਾ ਹਨਾ।
ਨਹੀਂ ਰਿਕਾਰਡ ਨਹੀਂ ਹੋਇਆ ਜੀ, ਆਮ ਹੀ ਘਰੇ ਹੀ ਪਸ਼ੂ ਰੱਖਦੇ ਆ ਜੀ, ਰਿਕਾਰਡ ਰਿਕੂਡ ਵਾਲੇ ਕੰਮ ਨਹੀਂ ਕਰੇ ਸੀਗੇ ਜੀ।
ਸਹੀ ਗੱਲ ਹੈ, ਐਵੇਂ ਫਿਰ ਕਿਹਾ ਵੀ ਨਹੀਂ ਜਾਂਦਾ ਕਿ ਨਹੀਂ।
ਹਾਂ ਜੀ,
ਠੀਕ ਆ। ਤੇ ਹੁਣ ਬਈ ਫਿਰ ਇਹ ਕ੍ਰਾਸਿੰਗ ਵਾਸਤੇ ਤੁਸੀਂ ਛੱਡਦੇ ਹੋਵੋਗੇ
ਹਾਂ ਜੀ, ਹਾਂ ਜੀ,
ਪਿੰਡ ਦੇ ਵਿੱਚ?
ਹਾਂ, ਪਿੰਡ ਦੇ ਤੇ ਆ ਨਾਲ ਪਿੰਡ ਆ ਜੰਡੀਆਂ ਲੂਹੜ ਬਾਈ, ਇਹਨਾਂ ਚੋਂ ਪਿੰਡਾਂ ਚੋਂ ਨੇੜੋਂ ਮੱਝਾਂ ਆ ਜਾਂਦੀਆਂ ਜੀ।
ਆ ਜਾਂਦੀਆਂ ਨੇ।
ਹਾਂਜੀ, ਹਾਂ, ਬਹੁਤ ਵਧੀਆ ਰਿਜ਼ਲਟ ਹੈ ਜੀ, ਕਟਰੂ ਬਹੁਤ ਤਕੜੇ ਆਉਂਦੇ ਜੀ।
ਠੀਕ ਹੈ। ਬੱਚੇ ਬੱਚੇ ਆਏ ਆ ਫਿਰ ਬਾਈ ਕੋਈ? ਅੱਛਾ, ਠੀਕ ਹੈ।
ਹਾਂਜੀ,
ਤੇ ਮੰਨ ਕੇ ਚੱਲ ਗਏ ਹੁਣ ਫਿਰ ਆਪਾਂ ਇਹ ਦੇਣਾ ਜਿਹੜਾ ਝੋਟਾ।
ਹਾਂ ਜੀ, ਹੁਣ ਦੇਣਾ ਜੀ।
ਠੀਕ ਹੈ। ਤੇ ਫਿਰ ਕੀ ਹਿਸਾਬ ਕਿਤਾਬ ਨਾਲ ਦੇਣਾ ਹੈਗਾ?
ਹਿਸਾਬ ਕਿਤਾਬ ਦਾ ਜੀ ਮੰਨ ਲਓ
ਰੇਟ ਵਾਲਾ ਪੁੱਛਦਾ ਮੈਂ ਤੈਨੂੰ।
ਰੇਟ ਵਾਲਾ ਵੀ ਸਾਡੇ ਹਿਸਾਬ ਜਦੋਂ ਊਂ ਤਾਂ ਬਾਹਰ ਹੀ ਹੈ ਜੀ, ਦੇਖੋ ਊਂ ਤਕੜਾ ਜਿਹੜੇ ਹਿਸਾਬ ਤੇ ਮੰਨ ਲਾ ਚੰਗੇ ਪੈਸੇ ਵੱਟੇ ਜਾਣ, ਆਪਾਂ ਤਾਂ ਇਹੀ ਕਹਿੰਦੇ ਆ ਜੀ ਵੀ ਮੇਰਾ ਕੰਮ ਨਾਲ ਦੁੱਧ ਦਾ ਡੇਅਰੀ ਡੂਰੀ ਦਾ ਕੰਮ ਕਰਦਾ ਜੀ, ਤੇ ਨਾਲ ਬਾਹੀ ਦਾ ਹੋ ਜਾਂਦਾ, ਇਹਦੀ ਸਾਂਭਾ ਸੰਭਾਈ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ, ਤਾਂ ਕਰਕੇ ਵੀ ਸੇਲ ਕਰਦੇ ਆ, ਨਹੀਂ ਤਾਂ ਉਹ ਰੱਖਣ ਵਾਲਾ ਹੀ ਸੀਗਾ ਜੀ।
ਅੱਛਾ, ਠੀਕ ਹੈ। ਅੱਛਾ,
ਇਹ
ਠੀਕ ਹੈ। ਤੇ ਊਂ ਸੁਭਾਅ ਸੁਭੂ ਦਾ ਕਿਵੇਂ ਹੈ?
ਸੁਭਾਅ ਦਾ ਠੰਡਾ ਜੀ, ਕੋਈ ਉਹ ਨਹੀਂ, ਵਧ ਗਿਆ, ਕੋਈ ਕੁਛ ਨਹੀਂ ਕਹਿੰਦਾ ਜੀ ਕਿਸੇ ਨੂੰ ਮੱਝਾਂ ਮੁੱਝਾਂ।
ਠੀਕ ਹੈ। ਇੱਕ ਜਿਵੇਂ ਜਿਵੇਂ ਤੁਸੀਂ ਮੈਨੂੰ ਕਿਹਾ ਸੀ ਗੁਰਦੇਵ ਬਾਈ ਵੀ ਯਾਰ ਝੋਟਾ ਸਾਡਾ ਕੱਦ ਕਾਠ ਚ ਬਾਹਲਾ ਵੱਡਾ, ਤੇ ਫਿਰ ਮੈਂ ਤੈਨੂੰ ਇਹ ਵੀ ਆਖਿਆ ਗੁਰਦੇਵ ਸਿਆਂ ਇਹ ਤੇ ਤੁਹਾਡੇ ਆਪਦੇ ਕੱਦ ਛੋਟੇ ਹੈਗੇ ਕਿ ਨਹੀਂ?
ਨਹੀਂ, ਅਸੀਂ ਹੋਰ ਤਾਂ ਨਹੀਂ ਪਤਾ ਜੀ, ਚਲੋ ਕੱਦ ਜਿੱਡੇ ਕੁ ਹੈਗੇ ਜੀ ਹੈਗੇ ਆ, ਤੇ ਜਿਵੇਂ ਹੁਣ ਸਾਡੇ ਪਿੰਡ 'ਚ ਹੈਗੇ ਆ ਪਸ਼ੂ ਜਾਂ ਅਸੀਂ ਵੀ ਕਈ, ਹਾਂ ਉਹ ਹੈ ਤਾਂ ਹੱਸਣ ਵਾਲੀ, ਮੈਂ ਤੁਹਾਨੂੰ ਦੱਸਦਾ ਨਹੀਂ।
ਨਹੀਂ, ਉਹ ਹੱਸਣ ਵਾਲੀ ਗੱਲ ਆ ਗਈ।
ਆਹ ਸਾਡੀ ਮੱਝ ਦੇ ਤਾਂ ਸਿੰਗ ਵੱਡੇ ਆ ਜਿਹੜੀਆਂ ਜੇ ਪਹਿਲਾਂ ਤੋਂ ਵੀਹ ਬਾਈ ਸਾਲਾਂ ਦਾ ਪੱਚੀ ਸਾਲਾਂ ਦਾ ਰਵਾ ਜੀ ਸਾਡੇ ਕੋਲੇ, ਤੇ ਜਦੋਂ ਅਸੀਂ ਕਿਤੇ ਮੰਡੀ ਡੱਬ ਵਾਲੀ ਜਾਂ ਰਾਮਪੁਰੇ ਇਹੋ ਜਿਹੇ ਨੇੜੇ ਮੰਡੀਆਂ 'ਚ ਕਿਤੇ ਲੈ ਕੇ ਜਾਂਦੇ ਪਸ਼ੂ, ਸਾਡਾ ਪਸ਼ੂ ਪੂਰਾ ਵਧੀਆ ਫੁੱਲ ਵਧੀਆ ਹੀ ਹੁੰਦਾ ਜੀ ਮੰਡੀ 'ਚੋਂ।
ਅੱਛਾ, ਠੀਕ ਹੈ,
ਅਗਲਾ ਦੇਖਣ ਆਉਂਦਾ ਵੀ ਯਾਰ ਵੀ ਮੱਝ ਹੈਗੀ ਹੈ।
ਠੀਕ ਹੈ। ਤੇ ਫਿਰ ਇਹਦਾ ਰੇਟ ਦੱਸ ਫਿਰ ਹੁਣ ਕਿਵੇਂ ਰੇਟ ਦਾ ਹਿਸਾਬ ਕਿਤਾਬ?
ਇਹਦਾ ਰੇਟ ਜੀ ਆਪਾਂ ਪੰਜ ਲੱਖ ਦਾ ਦੇ ਦਿਆਂਗੇ ਜੀ, ਕੋਈ ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ ਜੀ ਮੌਕੇ ਤੇ।
ਅੱਛਾ, ਠੀਕ ਹੈ। ਚਲੋ ਰੇਟ ਥੋੜਾ ਜਿਹਾ ਜ਼ਿਆਦਾ ਹੀ ਨਹੀਂ ਕਰਿਆ ਪਿਆ, ਖਿੱਚ ਕੇ ਜੇ ਕਰ ਲੈ, ਉਹ ਕੰਮ ਕਿੱਥੇ ਆ ਹੁਣ
ਜ਼ਿਆਦਾ ਵੀ ਦੇਖ ਲਓ ਜੀ, ਹੁਣ ਨਗੀਨਾ ਹੀ ਹੈ ਜੀ, ਬਹੁਤ ਸੋਹਣਾ ਜੀ ਕੱਟਾ ਐਡਾ ਦਾ ਰਿਜ਼ਲਟ ਬਹੁਤ ਵਧੀਆ ਜੀ, ਕੱਟੂ ਬਹੁਤ ਤਕੜੇ ਆਉਂਦੇ
ਨਗੀਨਾ। ਮੈਂ ਤੈਨੂੰ ਦੱਸਦਾ ਗੱਲ, ਉਹ ਤਾਂ ਠੀਕ ਹੈ। ਨਹੀਂ ਰਿਜ਼ਲਟ ਤਾਂ ਉਹ ਰਿਜ਼ਲਟ ਨਹੀਂ, ਜਿੰਨਾ ਚਿਰ ਤੈਨੂੰ ਮੈਂ ਦੱਸਾਂ ਗੱਲ ਵੀ ਮੇਲਿਆਂ 'ਚ ਧੱਕ ਨਾ ਨਾ ਪਾਈ ਹੋਵੇ ਮੈਂ ਨੇ ਮਿੱਤਰਾ, ਫਿਰ ਉਹਨਾਂ ਚਿਰ ਨਹੀਂ। ਮੈਂ ਤੈਨੂੰ ਦੱਸਾਂ ਗੱਲ, ਐਨੀ ਲੁੱਟ ਨਹੀਂ ਤੈਨੂੰ ਮੈਂ ਹੁਣ ਇਹ ਦੱਸਤੀ ਝੋਟਿਆਂ ਵਾਲੇ ਕੰਮ 'ਚ, ਬਸ ਤੈਨੂੰ ਮੈਂ ਇਹ ਦੱਸਤੀ ਵੀ ਹਿਸਾਬ ਜੇ ਦਾ ਕਰ ਕੋਈ, ਜਿਹੜੇ ਦੇਖਣ ਵਾਲੇ ਭਰਾ ਵੀ ਐਂ ਆਖਣ ਹਾਂ ਵੀ
ਮੇਲਿਆਂ 'ਚ। ਖਰੇ ਇਹ ਤਾਂ ਮੱਝ ਤਾਂ ਨਹੀਂ। ਠੀਕ ਹੈ, ਚਲੋ ਜਿੰਨੇ ਕੁ ਦਾ ਹੈਗਾ ਕੋਈ ਉਹਨਾਂ ਲੈ ਜੀ, ਰੱਖਣ ਵਾਲਾ ਚੰਗਾ ਬੰਦਾ ਹੋਵੇ ਜੀ, ਕੋਈ ਚੱਕਰ ਨਹੀਂਗਾ।
ਅੱਛਾ ਰੱਖਣ ਵਾਲਾ ਹੋਵੇ, ਹਨਾ। ਗੱਲ ਇੱਥੇ ਆਉਂਦੀ ਹੈ, ਰੇਟ ਦਾ ਤਾਂ ਹੋ ਜਾਊਗਾ ਹਨਾ, ਰੇਟ ਦਾ ਹੋ ਜਾਊਗਾ ਤੇ ਪਰ ਇਹ ਗੱਲ ਹੈਗੀ ਬੰਦਾ ਰੱਖਣ ਵਾਲਾ ਲੈ ਜੇ, ਸੰਭਾਈ ਵਾਲਾ ਲੈ ਜੇ।
ਹਾਂ ਹਾਂ ਜੀ ਹਾਂ ਜੀ, ਰੇਟ ਦਾ ਹੋ ਜਾਊਗਾ ਜੀ। ਹਾਂ ਜੀ ਹਾਂ, ਸਮਾਈ ਵਾਲਾ ਰੱਖਣ ਵਾਲਾ ਲੈ ਜੀ, ਚੀਜ਼ ਬਹੁਤ ਵਧੀਆ ਸੋਹਣਾ ਝੋਟਾ ਜੀ।
ਨਹੀਂ ਝੋਟਾ ਤੇਰਾ ਚੰਗਾ ਸੋਹਣਾ, ਤੇ ਬਾਕੀ ਜਿਹੜੀ ਇਹਦੀ ਮਾਂ ਹੈਗੀ, ਮਾਂ ਵੀ ਚੰਗੀ ਆ ਯਾਰ, ਕੱਦ ਕਾਠ ਇਹਦੀ ਮਾਂ ਦਾ ਵੀ ਦੇਖ ਲੈ ਸਾਹਮਣੇ, ਦੁੱਧ ਜਿਹੜਾ ਹੈਗਾ ਦੇਖ ਹੈਗਾ ਹੀ ਹੈਗਾ।
ਹਾਂ ਜੀ ਹਾਂ ਜੀ, ਕੱਦ ਕਾਠ ਆ। ਹਾਂ ਜੀ, ਆਹ ਕੱਟੀ ਐਗਤੀ ਵਾਲੀ ਤਾਂ ਥੋੜੀ ਜਿਹੀ ਨਰਮ ਆ ਜੀ, ਮੈਂ ਤੁਹਾਨੂੰ ਦੱਸੀ ਜਾਂਦਾ, ਜਦੋਂ ਸਾਡੀ ਪਿਛਲੀ ਵਾਰੀ ਜਿਹੜੀ ਬਿਮਾਰੀ ਜਾਈ ਹੈ ਉਹ ਇਹ ਥੋੜੀ ਜਿਹੀ ਐਗਤੀ ਨਰਮ ਹੈ।
ਇਹ ਨਰਮਾ ਕੱਟੀ।
ਜਿਹੜੀ ਪਿਛਲੀ ਵਾਰੀ ਕੱਟੀ ਸੀਗੀ ਜੀ, ਉਹ ਮਗਰ ਝੋਟੀ ਖੜੀ, ਉਹ ਮੰਨ ਲਓ ਉਹ ਤਾਂ ਕਿਸੇ ਰਿਸ਼ਤੇਦਾਰਾਂ ਨੇ ਸਾਨੂੰ ਦਿੱਤੀ ਹੈ ਜਦੋਂ ਕੱਟੀ ਮਰ ਗਈ ਸੀਗੀ, ਤੇ ਉਹ ਕੱਟੀ ਹੁਣ ਦੋ ਸਾਲ ਦੀ ਹੋਣ ਵਾਲੀ ਜੀ, ਉਹ ਕੱਟੀ ਮੇਰੀ ਅੱਠ ਮਹੀਨਿਆਂ ਦੀ ਆਈਡੀ ਸੀਗੀ ਜੀ ਉਹ।
ਅੱਛਾ ਅੱਛਾ,
ਹਾਂ, ਇਹਦੇ ਕੱਟਰੂ ਬਹੁਤ ਤਕੜੇ ਆਉਂਦੇ ਆ ਜੀ ਮੱਝ ਦੇ ਜੀ ਇਸ ਦੇ।
ਠੀਕ ਹੈ। ਮੱਝ ਦੇ ਕੱਟਰੂ ਚੰਗੇ ਆਉਂਦੇ ਆ।
ਹਾਂ ਜੀ ਹਾਂ ਜੀ ਹਾਂ ਜੀ,
ਨਹੀਂ ਯਾਰ ਕੱਟੀ ਤਾਂ ਤੇਰੀ ਆ ਵੀ ਚੰਗੀ ਆ, ਮੈਂ ਪਹਿਲਾਂ ਹੀ ਕਹਿ ਕੇ ਹਟਿਆਗਾ।
ਕੱਟੀ ਮੈਂ ਕਹਿੰਦੇ ਚੰਗੀ ਆ, ਪਰ ਜਿਹੜੀ ਮੇਰੇ ਪਹਿਲਾਂ ਵਾਲੇ ਕੱਟੂ ਆ ਜੀ, ਮੈਂ ਆਸਾਨ ਦੇਖ ਲਓ ਜੀ, ਜਿਹੜੀ ਉਹ ਕੱਟੀ ਪਿਛਲੇ ਸਾਲ ਮਰ ਗਈ ਜੀ, ਉਹ ਕੱਟੀ ਬਹੁਤ ਐਦੂ ਜ਼ਿਆਦਾ ਤਕੜੀ ਸੀਗੀ ਜੀ।
ਹਾਂ ਠੀਕ ਹੈ।
ਹਾਂ ਜੀ, ਇਹ ਮੈਂ ਕੱਟੀ ਦੇ ਮਾਰੇ ਨੇ ਥੋੜਾ ਜਿਹਾ ਸੀਮਨ ਸੈਕਸਡ ਸੀਮਨ ਭਰਾਤਾ ਜੀ, ਤੇ ਉਹਦਾ ਐਡਾ ਬਾਹਲਾ ਵਧੀਆ ਰਿਜ਼ਲਟ ਨਹੀਂ, ਜੇ ਚੰਗੇ ਕਿਸੇ ਝੋਟੇ ਦਾ ਭਰਾਇਆ ਹੁੰਦਾ ਇਹ ਤੋਂ ਤਾਂ ਫਿਰ ਇਹਦੀ ਮਾਂ ਮੈਂ ਤਾਂ ਕਰਕੇ ਨਹੀਂ ਕਰਵਾਈ ਜੀ।
ਅੱਛਾ, ਨਾ ਕਰਵਾਈ, ਸਹੀ ਗੱਲ ਹੈ।
ਹਾਂ ਜੀ
ਨਹੀਂ ਉਹ ਮਿੱਤਰੋ ਆਪਾਂ ਨਾ ਜਿਹੜੇ ਹੈਗਾ ਸ਼ਾਰਟ ਸ਼ੂਟ ਝੋਟੇ ਦੇ ਵਿੱਚ ਲਾਵਾਂਗੇ, ਤੇ ਝੋਟਾ ਸੋਹਣਾ ਸੁਨੱਖਾ ਕਈ ਵਾਰੀ ਕਿਸੇ ਦੇ ਗੇੜ 'ਚ ਆ ਜੇ ਹਨਾ, ਤੇ ਪਰ ਜੇ ਬੰਦਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਦੋ ਨੰਬਰ ਵਾਲਾ ਬੰਦਾ ਫੋਨ ਨਾ ਲਾਵੇ।
ਹਾਂ ਜੀ ਹਾਂ, ਕੋਈ ਰੱਖਣ ਵਾਲੇ ਬੰਦੇ ਕੋਲੇ ਚੰਗੇ ਕੋਲੇ ਜਾਵੇ ਜੀ, ਵਧ ਗਿਆ ਜੀ।
ਹਾਂ
ਜੇ ਹੁਣ ਕੋਈ ਵੱਢਣ ਵੁੱਢਣ ਵਾਲੇ ਆਏ ਬਥੇਰੇ ਆਉਂਦੇ ਆ, ਉਹਨਾਂ ਨੂੰ ਤਾਂ ਆਪਾਂ ਪਹਿਲਾਂ ਹੀ ਅਗਲੇ ਬਾਹਰ ਚੋਂ ਮੋੜ ਦਈਦਾ ਵੀ ਅਸੀਂ ਵੇਚਣੇ ਨਹੀਂ।
ਜਵਾਬ ਆ ਭਾਈ, ਸਹੀ ਗੱਲ,
ਹਾਂ ਜੀ, ਖੜਾ ਜੀ ਉਹਨਾਂ ਕੁ ਤਾਂ ਮੇਰਾ ਐਂ ਤਾਂ ਇਹ ਮੰਨ ਲਓ ਹਜ਼ਾਰ ਰੁਪਏ ਫੀਸ ਲੈਣਾ ਜੀ ਮੈਂ ਇਹਦੀ, ਜਿੰਨਾ ਕੁ ਖਾਂਦਾ ਉਦੋਂ ਬਾਅਦ ਦਾ ਖਰਚਾ ਕੱਢ ਦਿੰਦਾ ਜੀ।
ਠੀਕ ਹੈ, ਕੱਢ ਦਿੰਦਾ ਗੱਲ, ਰੌਲਾ ਤਾਂ ਬਸ ਇਹੀ ਹੈ ਯਾਰ ਵੀ ਸੰਭਾਈ ਦਾ ਪੈ ਜਾਂਦਾ ਹਨਾ।
ਹਾਂ ਜੀ, ਸਮਾਈ ਦਾ ਜੀ।
ਸਹੀ ਗੱਲ,
ਮੇਰਾ ਦੁੱਧ ਦਾ ਕੰਮ, ਮੈਂ ਡੇਅਰੀ ਕਰਦਾ ਜੀ, ਮੈਂ ਬਾਣੀ ਡੇਅਰੀ ਕਰਦਾ, ਉਹ ਮੰਨ ਲਓ ਸੁਬਾਹ ਸ਼ਾਮ ਉਧਰੋਂ ਤਾਂ ਅਗਲਾ ਮੱਝ ਲੈ ਕੇ ਜਾਂਦਾ, ਉਧਰੋਂ ਦੁੱਧ ਪਵਾਉਣਾ ਹੁੰਦਾ, ਤਾਂ ਕਰਕੇ ਮੈਨੂੰ ਸੇਲ ਕਰਨਾ ਪੈਂਦਾ ਜੀ, ਨਹੀਂ ਤਾਂ ਨਹੀਂ।
ਹੂੰ ਠੀਕ ਹੈ ਗੱਲ। ਤੇ ਤਾਂ ਹੀ ਫਿਰ ਜਿਵੇਂ ਤੂੰ ਪਹਿਲਾਂ ਆਖਿਆ ਸੀਗਾ ਵੀ ਰਮਨ ਆਪਾਂ ਸਕੰਜੇ ਤੇ ਵੀ ਪੈਸੇ ਤਾਂ ਹੀ ਨਹੀਂ ਲਾਏ ਬਾਹਲੇ ਹਨਾ।
ਹਾਂ ਜੀ ਹਾਂ ਜੀ
ਨਹੀਂ ਯਾਰ ਲੋਟ ਆ ਫਿਰ ਗੱਲ, ਜਿਵੇਂ ਜੇ ਡੰਗ ਲੈਣ ਦਾ ਹਨਾ ਉਵੇਂ ਜੇ ਲਾਉਣਾ ਚਾਹੀਦਾ ਆਪਾਂ ਨੂੰ।
ਹਾਂ ਜੀ ਹਾਂ ਜੀ,
ਸਹੀ ਗੱਲ ਆ।
ਤੇ ਬਹੁਤ ਬਹੁਤ ਧੰਨਵਾਦ ਤੇਰਾ ਮਿੱਤਰਾ।
ਠੀਕ ਹੈ ਜੀ।
ਠੀਕ ਹੈ, ਝੋਟਾ ਤੇਰਾ ਸਲਾਉਣ ਵਾਲਾ, ਨਿੰਦਣ ਵਾਲਾ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ।
ਲਾਸਟ ਤੇ ਨੰਬਰ ਦੱਸ ਦੇ।
ਨੰਬਰ ਬਾਹਠ ਅੱਠ ਸੌ ਚਾਲੀ ਜੀ, ਜ਼ੀਰੋ ਛਿਆਸੀ ਛਿਆਸੀ ਜੀ।
ਠੀਕ ਹੈ, ਇਹ ਫੋਨ ਨੰਬਰ ਤੇ WhatsApp ਇਸੇ ਦੀ ਚੱਲਦਾ?
ਹਾਂ, ਇਸੇ ਤੇ ਚੱਲਦਾ ਜੀ, ਬਾਹਠ ਅੱਠ ਸੌ ਚਾਲੀ ਜ਼ੀਰੋ ਛਿਆਸੀ ਛਿਆਸੀ।
ਠੀਕ ਠੀਕ ਹੈ, ਬਹੁਤ ਬਹੁਤ ਧੰਨਵਾਦ। ਲੋ ਵੀ ਮਿੱਤਰੋ, ਇਹ ਬਾਈ ਦੀ ਮੱਝ ਆ ਗਈ ਤੇ ਝੋਟਾ ਆ ਗਿਆ। ਠੀਕ ਹੈ, ਤੇ ਕਿਵੇਂ ਲੱਗਿਆ ਤੁਹਾਨੂੰ ਇਹ ਝੋਟਾ, ਇਹ ਦੱਸਣਾ ਜ਼ਰੂਰ।
ਠੀਕ ਹੈ ਜੀ।
ਬਾਕੀ ਯਾਰ ਆਹਾ ਕੱਟੀ ਤੇ ਉਹ ਦੇਖ ਲਓ ਤੁਸੀਂ ਜਿਹੜੀ ਸਾਹਮਣੇ ਖੜੀ ਹੈ, ਬਾਈ ਕਹਿੰਦਾ ਇੱਕ ਝੋਟੀ ਆਪਣੀ ਪਹਿਲਾਂ ਪੂਰੀ ਹੋ ਗਈ, ਅੱਠ ਮਹੀਨੇ ਦੀ ਉੱਡੀ ਕੱਟੀ ਸੀਗੀ। ਤੇ ਆਹ ਕੱਟੀ ਵੀ ਜਿਹੜੀ ਹੈਗੀ ਨਾ ਬਾਹਲੀ ਚੰਗੀ ਆ। ਸੰਭਾਈ ਕਰੋ, ਮੈਂ ਤਾਂ ਕਹਿੰਦਾ ਜਿਵੇਂ ਬਾਈ ਨੇ ਕੀਤੀ ਹੈ ਇਸ ਲੋਟ ਦੀ ਸੰਭਾਈ ਰੱਖੋ, ਦੁੱਧ ਛੱਡੋ ਬੱਚਿਆਂ ਨੂੰ ਤੇ ਜਿਹੜੇ ਚੰਗੇ ਤਕੜੇ ਹੋਣ। ਧੰਨਵਾਦ ਸਾਰੇ ਭਰਾਵਾਂ ਦਾ।